ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਬਿਕਰਮ ਸਿੰਘ ਮਜੀਠੀਆ ਦੀਆਂ ਉਹ ਮਹਿੰਗੀਆਂ ਮਹਿੰਗੀਆਂ ਗੱਡੀਆਂ, ਕਰੋੜਾਂ ਰੁਪਈਆਂ ਦੀਆਂ ਗੱਡੀਆਂ, ਜਿਨ੍ਹਾਂ ਦੇ ਵਿੱਚ Bikram Singh Majithia ਨਸ਼ਾ ਤਸਕਰੀ ਦਾ ਕੰਮ ਕਰਦਾ ਸੀ, ਨਸ਼ਾ ਤਸਕਰੀ ਵਾਸਤੇ ਇਸਤੇਮਾਲ ਕਰਦਾ ਸੀ। ਤੇ ਨਾਲ ਹੀ ਨਾਲ ਉਹ ਜਿਹੜੀਆਂ ਮਹਿੰਗੀਆਂ ਗੱਡੀਆਂ ਉਹਨੇ ਆਪਣੇ ਦੂਸਰੇ ਜਿਹੜੇ ਨਸ਼ਾ ਤਸਕਰ ਸੀ, ਸਾਥੀ ਸੀ, ਉਹਨਾਂ ਨੂੰ ਦਿੱਤੀਆਂ ਸੀ, ਜਿਹਦੇ ਵਿੱਚ ਇਹ ਗੱਡੀਆਂ ਇਸਤੇਮਾਲ ਹੁੰਦੀਆਂ ਸੀ। ਅੱਜ ਇਹਨਾਂ ਗੱਡੀਆਂ ਦੇ ਬਾਰੇ ਮੁਕੰਮਲ ਡਿਟੇਲ ਦੱਸੀ ਜਾਏਗੀ ਤੇ ਨਾਲ ਹੀ ਨਾਲ ਦੱਸਿਆ ਜਾਏਗਾ ਕਿ ਹੁਣ Bikram Singh Majithia ਜਿਹੜੇ ਆ ਬਹੁਤ ਬੁਰੀ ਤਰ੍ਹਾਂ ਫਸ ਚੁੱਕੇ ਆ, ਉਹਨਾਂ ਦੇ ਖਿਲਾਫ ਜਿਹੜੇ ਸਬੂਤ ਆ ਟਰੰਕਾਂ ਦੇ ਟਰੰਕ ਭਰੇ ਜਾ ਰਹੇ ਆ ਤੇ ਉਹ ਸਾਰੀ ਜਿਹੜੀ ਡਿਟੇਲ ਹੈ ਅੱਜ ਆਪਾਂ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਦੀ ਇੱਕ ਬਹੁਤ ਵੱਡੀ ਖਬਰ Bikram Singh Majithia ਤੇ, ਜਿਹੜੀਆਂ ਗੱਡੀਆਂ ਦੇ ਵਿੱਚ Bikram Singh Majithia ਚਿੱਟੇ ਦੀ ਤਸਕਰੀ ਔਰ ਚਿੱਟੇ ਦੀ ਸਪਲਾਈ ਕਰਦੇ ਸੀ, ਉਹਨਾਂ ਗੱਡੀਆਂ ਦਾ ਜ਼ਿਕਰ ਤੁਹਾਡੇ ਸਾਹਮਣੇ ਕਰਾਂਗੇ। ਔਰ Bikram Singh Majithia ਤੇ NDPS ਦਾ ਕੇਸ, ਯਾਨੀ ਇੱਕ ਬਹੁਤ ਵੱਡਾ ਨਸ਼ਿਆਂ ਦਾ ਕੇਸ ਪੈਣ ਜਾ ਰਿਹਾ, ਕਿਉਂਕਿ Bikram Singh Majithia ਦੇ ਉੱਤੇ ਜਿਸ ਦਿਨ ਦਾ ਚਾਰਜ ਸ਼ੀਟ ਦਾਖਲ ਹੋਈ ਹੈ, ਕਹਿੰਦੇ ਜੀ ਚਾਰ ਟਰੰਕਾਂ ਦਾ ਵੱਡਾ ਜ਼ਿਕਰ ਹੁੰਦਾ ਸੀ। ਤਾਂ ਉਹਨਾਂ ਚਾਰ ਟਰੰਕਾਂ ਦੇ ਵਿੱਚ ਕੱਲ੍ਹ ਵੀ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਉਹਨਾਂ ਦੇ ਵਿੱਚ Bikram Singh Majithia ਦੀ ਜ਼ਿੰਦਗੀ ਕੈਦ ਹੋ ਚੁੱਕੀ ਹੈ। ਤਾਂ ਜਿਹੜੀ ਉਹ ਜ਼ਿੰਦਗੀ ਹੈ, ਦਰਅਸਲ ਦੇ ਵਿੱਚ Bikram Singh Majithia ਦਾ ਇੱਕ ਬਹੁਤ ਵੱਡਾ ਕਾਲਾ ਸੱਚ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਕਿਉਂਕਿ ਗੱਡੀਆਂ ਬਹੁਤ ਸਾਰੀਆਂ ਸੀ ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਨਾਮ ਇਹੀ ਆਇਆ ਕਿ Bikram Singh Majithia ਜਿਹੜੀਆਂ ਗੱਡੀਆਂ ਨੂੰ ਵਰਤ ਰਿਹਾ ਸੀ, ਕਰੋੜਾਂ ਦੀ ਸੰਖਿਆ ਦੇ ਵਿੱਚ ਉਹਨਾਂ ਦੀ ਕੀਮਤ ਦੱਸੀ ਜਾ ਰਹੀ ਹੈ। ਉਹਨਾਂ ਨੂੰ ਚਿੱਟੇ ਦੀ ਤਸਕਰੀ ਦੇ ਵਿੱਚ, ਚਿੱਟੇ ਦੀ ਸਮਗਲਿੰਗ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਰਤਿਆ ਗਿਆ। ਕਈ ਗੱਡੀਆਂ ਔਰ ਕਈ ਸਾਰੇ ਬੰਦੇ ਜਿਹੜੇ ਬਿਕਰਮ ਮਜੀਠੀਏ ਦੇ ਨਾਲ ਕੋਈ ਤਾਲੁਕਾਤ ਨਹੀਂ ਰੱਖਦੇ ਕਾਗਜ਼ਾਂ ਦੇ ਵਿੱਚ। ਤਾਂ ਹੁਣ Bikram Singh Majithia ਕਿਵੇਂ ਵਰਤਦੇ ਸੀ ਹੋਰ ਲੋਕਾਂ ਨੂੰ, ਕਿ ਜਿਵੇਂ ਕਿਸੇ ਦਾ ਸਿਮ ਫੜਿਆ ਜਾ, ਤਾਂ ਦੇਖੋ ਖੰਨੇ ਤੋਂ ਇੱਕ ਬੰਦੇ ਦਾ ਸਿਮ ਫੜਿਆ ਜਾਂਦਾ। ਕਹਿੰਦੇ ਜੀ ਉਹ ਸਿਮ ਆ ਜਿਹੜਾ ਖੰਨੇ ਦਾ ਇੱਕ ਬੰਦਾ ਰਹਿਣ ਵਾਲਾ, ਉਹਦਾ ਸਿਮ ਹੈ, ਤੇ Bikram Majithia ਉਹ ਸਿਮ ਨੂੰ ਕਿਉਂ ਵਰਤ ਰਿਹਾ ਸੀ? ਇਹ ਵੀ ਇੱਕ ਬਹੁਤ ਵੱਡਾ ਸਵਾਲ ਸੀ। ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਇੱਕ ਐਸੀ ਖਬਰ ਧਰਨ ਜਾ ਰਿਹਾ ਮੈਂ, Bikram Singh Majithia ਤੇ NDPS ਯਾਨੀ ਨਸ਼ਿਆਂ ਦਾ ਕੇਸ। ਇਹਨਾਂ ਦੇ ਘਰ ਦੇ ਮਾਲਕ ਤਾਂ ਕਈ ਸਾਰੇ ਦਾਅਵੇ ਕਰ ਗਏ, ਉਹਨਾਂ ਦੀ ਪਤਨੀ ਨੇ ਦਾਅਵਾ ਕੀਤਾ ਔਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਦਾਅਵਾ ਕੀਤਾ। ਕਹਿੰਦੇ ਜੀ Bikram Singh Majithia ਦੇ ਕੋਲ ਨਾ ਤਾਂ ਕੋਈ ਬੇਨਾਮੀ ਸੰਪਤੀ ਔਰ ਨਾ ਸਾਡਾ ਚਿੱਟੇ ਦੇ ਵਿੱਚ ਕਿਸੇ ਦੇ ਵਿੱਚ ਹੱਥ ਹੈ। ਤਾਂ ਹੁਣ ਜਿਹੜਾ ਹੱਥ ਸੀ ਉਹ ਦਰਅਸਲ ਦੇ ਵਿੱਚ ਚਿੱਟੇ ਦੇ ਵਿੱਚ ਹੀ ਸੀ। ਜਿਹੜੀਆਂ ਗੱਡੀਆਂ ਤੁਹਾਡੇ ਸਾਹਮਣੇ ਅੱਜ ਗੱਡੀਆਂ ਦਾ ਜ਼ਿਕਰ ਕਰਨ ਜਾ ਰਹੇ ਹਾਂ, ਉਹਨਾਂ ਗੱਡੀਆਂ ਦੇ ਵਿੱਚ ਕਿਸੇ ਦਿਨ Bikram Singh Majithia ਚਿੱਟੇ ਦੀ ਸਮਗਲਿੰਗ ਕਰਦੇ ਸੀ। ਬਹੁਤ ਵੱਡੇ ਪੈਮਾਨੇ ਦੇ ਉੱਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਘਾਣ ਕੀਤਾ ਤੇ ਜਿਹੜਾ ਭੋਲਾ ਸੀ, ਭੋਲੇ ਨੂੰ ਇਹਨਾਂ ਨੇ ਫੜਿਆ ਸੀ ਬਾਦਲਾਂ ਨੇ। ਤਾਂ ਬਾਦਲ ਕਹਿੰਦੇ ਜੀ ਅਸੀਂ ਭੋਲਾ ਫੜ ਲਿਆ, ਪਰ ਉਸੇ ਭੋਲੇ ਨੇ ਮੋਹਰ ਲਾ ਦਿੱਤੀ ਸੀ ਕਿ Bikram Singh Majithia ਚਿੱਟੇ ਦੀ ਤਸਕਰੀ, ਭੁੱਕੀ ਦੀ ਤਸਕਰੀ ਮੇਰੇ ਨਾਲ ਕਰਦਾ ਸੀ। ਤਾਂ ਉਸ ਗੱਲ ਨੂੰ ਸੁਖਬੀਰ ਸਿੰਘ ਬਾਦਲ ਨੇ ਬਿਲਕੁਲ ਨਕਾਰ ਦਿੱਤਾ ਸੀ। ਕਹਿੰਦੇ ਜੀ ਭੋਲੇ ਨੂੰ ਤਾਂ ਅਸੀਂ ਫੜਿਆ, ਇਹ ਤਾਂ ਜਾਣਬੁੱਝ ਕੇ ਬਿਕਰਮ ਮਜੀਠੀਆ ਦਾ ਨਾਮ ਲੈ ਰਿਹਾ। ਪਰ ਦਰਅਸਲ ਦੇ ਵਿੱਚ ਬਿਕਰਮ ਮਜੀਠੀਆ ਦਾ ਸੱਚ ਉਹੀ ਸੀ ਜੋ ਭੋਲੇ ਨੇ ਕਿਹਾ ਸੀ। ਤਾਂ ਹੁਣ Bikram Singh Majithia NDPS ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਜਿਹੜੀ SIT ਦੀ ਟੀਮ ਕੱਲ੍ਹ ਨਾਭਾ ਜੇਲ੍ਹ ਦੇ ਵਿੱਚ ਪਹੁੰਚਦੀ ਹੈ, ਕਹਿੰਦੇ ਜੀ ਇਹਨੂੰ ਪੁੱਛ-ਦੱਸ ਕਰ ਰਹੀ ਹੈ, ਪਰ ਦਰਅਸਲ ਦੇ ਵਿੱਚ NDPS ਦਾ ਕੇਸ ਬਿਕਰਮ ਮਜੀਠੀਏ ਤੇ ਦੁਬਾਰਾ ਤੋਂ ਇੱਕ ਹੋਰ ਲਾਗੂ ਹੋ ਗਿਆ। ਤਾਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਗੱਲ ਕਹੀ, ਕਹਿੰਦੇ ਜੀ ਅਸੀਂ ਬਿਕਰਮ ਮਜੀਠੀਏ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ। ਔਰ ਦੂਜੇ ਪਾਸੇ ਅੱਡੀ ਚੋਟੀ ਦਾ ਜ਼ੋਰ ਬਿਕਰਮ ਮਜੀਠੀਏ ਨੂੰ ਕਢਾਉਣ ਦੀ ਖਾਤਰ ਬਾਦਲਾਂ ਦਾ ਵੀ ਲੱਗਿਆ, ਵਿਰੋਧੀ ਹੋਰ ਕਈ ਪਾਰਟੀਆਂ ਨੇ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨੇ। ਉਹ ਕਹਿੰਦੇ ਸੀ, ਪਹਿਲਾਂ ਦੇਖੋ ਚੰਨੀ ਦਾ ਬਿਆਨ ਆਉਂਦਾ, ਕਹਿੰਦੇ ਬਿਕਰਮ ਮਜੀਠੀਏ ਤੇ ਐਕਸ਼ਨ ਗਲਤ ਹੋ ਗਿਆ। ਫੇਰ ਖਹਿਰਾ ਦਾ ਆਉਂਦਾ ਜੀ, ਉਹ ਵੀ ਕਹਿੰਦੇ ਇਹੀ ਗੱਲ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਰਹੇ ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਦੇ ਲੀਡਰ ਜਿਹੜੇ ਅੱਜ BJP ਦੇ ਵਿੱਚ ਜਾ ਚੁੱਕੇ ਨੇ, ਉਹਨਾਂ ਨੇ ਵੀ ਕਿਹਾ ਕਿ ਨਾ ਮੇਰੇ ਭਤੀਜੇ ਬਿਕਰਮ ਮਜੀਠੀਏ ਤੇ ਬੜਾ ਮਾੜਾ ਐਕਸ਼ਨ ਕੀਤਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਬਿਕਰਮ ਸਿੰਘ ਮਜੀਠੀਏ ਤੇ NDPS ਦਾ ਪਰਚਾ ਔਰ ਗੱਡੀਆਂ ਦੇ ਵਿੱਚ ਉਹ ਤਸਕਰੀ ਕਿਵੇਂ ਕਰਦੇ ਸੀ। ਸੁਣੋ।
ਜਿਹੜੀ ਇੱਕ ਵਾਰੀ ਫੇਰ Bikram Singh Majithia ਨਾਲ ਤਾਲੁਕ ਰੱਖਦੀ ਹੈ। ਅੱਜ ਉਹ STF, SIT ਜਿਹੜੀ ਡਰੱਗ ਦੇ ਕੇਸ ਨੂੰ ਲੈ ਕੇ, NDPS ਦੇ ਕੇਸ ਨੂੰ ਲੈ ਕੇ ਜਿਹੜਾ Bikram Majithia ਦੇ ਖਿਲਾਫ ਰਜਿਸਟਰ ਕੀਤਾ ਗਿਆ ਸੀ, ਪਹਿਲੀ STF ਦੀ ਰਿਪੋਰਟ ਤੋਂ ਬਾਅਦ, ਤੇ ਉਦੋਂ ਬਾਅਦ ਜਿਹੜੀ ਨਵੀਂ SIT ਬਣਾਈ ਗਈ ਸੀ, ਉਹਦੀਆਂ ਰਿਪੋਰਟਾਂ ਨੂੰ ਲੈਂਦੇ ਹੋਏ ਜਿਹੜੀ FIR ਨਵੀਂ ਰਜਿਸਟਰ ਕੀਤੀ ਗਈ ਸੀ, ਉਹਦੇ ਖਿਲਾਫ ਚੱਲਦੇ ਹੋਏ ਅੱਜ ਪੰਜਵੀਂ SIT ਜਿਹੜੀ ਮਜੀਠੀਆ ਦੇ ਖਿਲਾਫ ਬਣੀ, ਜਿਹਦੇ ਮੁਖੀ ਪਟਿਆਲਾ ਦੇ SSP, ਉਹਨਾਂ ਦੀ ਅੱਜ SIT ਦੀ ਟੀਮ ਜਿਹੜੀ ਹੈ, ਵਰੁਣ ਸ਼ਰਮਾ ਦੀ ਟੀਮ, SSP Patiala, ਉਹ ਨਾਭਾ ਜੇਲ੍ਹ ਪਹੁੰਚਦੀ ਹੈ।
ਤੇ 2 ਘੰਟੇ ਤੱਕ ਉਹ ਇੰਟਰੋਗੇਸ਼ਨ ਕਰਦੇ ਆ ਬਿਕਰਮ ਸਿੰਘ ਮਜੀਠੀਆ ਦੀ ਐਨਡੀਪੀਐਸ ਕੇਸ ਨੂੰ ਲੈ ਕੇ।
ਯਾਨੀ Bikram Singh Majithia ਦੇ ਉੱਤੇ ਐਨਡੀਪੀਐਸ ਦਾ ਪਰਚਾ ਠੋਕ ਦਿੱਤਾ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਹੋਵੇ ਉਹਨਾਂ ਦੀ ਹਰਸਿਮਰਤ ਕੌਰ ਬਾਦਲ, ਇਹ ਚਾਹੇ ਜਿੰਨੇ ਮਰਜ਼ੀ ਤਣੇ ਤੜਾਉਣ, ਪਰ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਇੱਕ ਬਹੁਤ ਵੱਡੀ ਪਾਵਰ ਹੁੰਦੀ ਹੈ ਸਟੇਟ ਦੇ ਮੁੱਖ ਮੰਤਰੀ ਨੇ, 3 ਕਰੋੜ ਲੋਕਾਂ ਦੀ ਆਵਾਜ਼ ਹੈ ਉਹਨਾਂ ਦੇ ਨਾਲ, ਕਿਉਂਕਿ 3 ਕਰੋੜ ਲੋਕ ਉਹ ਨੇ ਜਿਨ੍ਹਾਂ ਦੇ ਵਿੱਚੋਂ ਲੋਕਾਂ ਨੇ ਚੁਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਔਰ ਹੁਣ ਪੰਜਾਬ ਦੇ ਲੋਕਾਂ ਦੀ ਆਵਾਜ਼ ਕੀ ਹੈ? ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਫੜ ਤਾਂ ਲਿਆ, ਛੱਡ ਨਾ ਦਿਓ, ਕਿਉਂਕਿ ਨਹੀਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ 2027 ਦੇ ਵਿੱਚ ਬਹੁਤ ਵੱਡਾ ਖਤਰਾ ਪੈਦਾ ਹੋ ਜਾਣਾ। ਤਾਂ ਹੁਣ ਇਹਦੇ ਨਾਲ ਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਖਬਰ ਆ ਰਹੀ ਹੈ, ਕਿਉਂਕਿ ਮੀਂਹ ਦਾ ਲਗਾਤਾਰ ਵਹਾਅ ਵੱਧ ਰਿਹਾ ਜਿਹੜਾ, ਕਿਉਂਕਿ ਮੀਂਹ ਦੇ ਨਾਲ ਜਿਹੜੀ ਲਗਾਤਾਰ ਬਰਸਾਤ ਪੈ ਰਹੀ ਹੈ, ਇਹਦੇ ਨਾਲ ਬਹੁਤ ਸਾਰੇ ਇਲਾਕੇ ਪੰਜਾਬ ਦੇ ਡੁੱਬਦੇ ਜਾ ਰਹੇ ਨੇ। ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਸਰਦੂਲਗੜ੍ਹ ਦੇ ਵਿੱਚ ਇੱਕ ਛੱਪੜ ਪਾਇਆ ਜਾਂਦਾ ਹੈ, ਜਿਹੜਾ ਕਿ ਵਾਰਡ ਨੰਬਰ 5 ਦੇ ਵਿੱਚ ਹੈ। ਉੱਥੋਂ ਦੀ ਖਬਰ ਕੱਲ੍ਹ ਮੈਂ ਲਾਈ ਸੀ। ਉੱਥੋਂ ਦੇ ਐਮਐਲਏ ਨੇ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਨੇ, ਔਰ ਹੁਣ ਉਹਨਾਂ ਨੂੰ ਇੱਕ ਅਪੀਲ ਹੈ ਵਾਰਡ ਨੰਬਰ 5 ਸਰਦੂਲਗੜ੍ਹ ਦੇ ਲੋਕਾਂ ਵੱਲੋਂ, ਕਿਉਂਕਿ ਜਿਹੜਾ ਉਹ ਛੱਪੜ ਹੈ ਉਹ ਦਰਅਸਲ ਦੇ ਵਿੱਚ ਚੜ੍ਹ ਚੁੱਕਿਆ। ਕਿਉਂ ਚੜ੍ਹ ਗਿਆ? ਕਿਉਂਕਿ ਬਾਰਿਸ਼ ਪੈ ਰਹੀ ਹੈ, ਘੱਗਰ ਦਰਿਆ ਦੇ ਵਿੱਚ ਸ਼ਹਿਰ ਦਾ ਪਾਣੀ ਜਾਂਦਾ ਸੀ, ਤਾਂ ਹੁਣ ਘੱਗਰ ਦਰਿਆ ਉਫਾਨ ਦੇ ਉੱਤੇ ਹੈ, ਕਿਸੇ ਵੇਲੇ ਵੀ ਬੰਨ੍ਹ ਟੁੱਟ ਸਕਦੇ ਨੇ। ਔਰ ਦੂਜੇ ਪਾਸੇ ਜਿਹੜੀਆਂ ਉਹਦੇ ਅੰਦਰ ਪੁਲੀਆਂ ਜਾਂਦੀਆਂ ਸੀ ਸ਼ਹਿਰ ਦੇ ਪਾਣੀ ਦੀਆਂ, ਉਹਨਾਂ ਨੂੰ ਬੰਦ ਕੀਤਾ ਗਿਆ, ਕਿਉਂਕਿ ਉਲਟਾ ਪਾਣੀ ਨਹੀਂ ਤਾਂ ਘੱਗਰ ਦਰਿਆ ਦਾ ਬਾਹਰ ਆਉਂਦਾ ਸੀ। ਪਰ ਇਹਦੇ ਨਾਲ ਹੀ ਛੱਪੜ ਦੇ ਵਿੱਚ ਜਿਹੜਾ ਪਾਣੀ ਕ੍ਰਾਸ ਕੀਤਾ ਗਿਆ, ਉਹਦੇ ਨਾਲ ਜਿੰਨੇ ਵੀ ਗਰੀਬ ਲੋਕ ਉੱਥੇ ਰਹਿੰਦੇ ਨੇ, ਵਾਰਡ ਨੰਬਰ 5 ਸਰਦੂਲਗੜ੍ਹ, ਉੱਥੇ ਭਾਈ ਇਹ ਘਰਾਂ ਦੇ ਵਿੱਚ ਪਾਣੀ ਵੜਨ ਤੇ ਹੈ। ਜੇਕਰ ਧਿਆਨ ਨਾ ਦਿੱਤਾ ਗਿਆ, ਵੱਡੇ ਪੱਧਰ ਦੇ ਉੱਤੇ ਨੁਕਸਾਨ ਗਰੀਬ ਲੋਕਾਂ ਦਾ ਹੋਣਾ। ਉਹ ਗਰੀਬ ਲੋਕ ਜਿਨ੍ਹਾਂ ਨੇ 22 ਦੇ ਵਿੱਚ ਤੁਹਾਡੀ ਸੱਤਾ ਕਾਇਮ ਕਰਵਾਈ, ਉਹਨਾਂ ਲੋਕਾਂ ਦਾ ਯੋਗਦਾਨ, ਇੱਕ ਬਹੁਤ ਵੱਡਾ ਯੋਗਦਾਨ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਜਿਤਾਉਣ ਦੇ ਵਿੱਚ ਸੀ। ਜੇਕਰ ਅੱਜ ਦੀ ਘੜੀ ਬਣਾਵਾਲੀ ਐਮਐਲਏ ਗੁਰਪ੍ਰੀਤ ਸਿੰਘ ਸਰਦੂਲਗੜ੍ਹ ਦੇ ਵਾਰਡ ਨੰਬਰ 5 ਦੇ ਵਿੱਚ ਨਹੀਂ ਜਾ ਕੇ ਜਾਇਜ਼ਾ ਲੈਂਦੇ, ਨਹੀਂ ਕੋਈ ਸਮਾਧਾਨ ਕਰਦੇ, ਤਾਂ ਕੱਲ੍ਹ ਨੂੰ ਤੁਹਾਨੂੰ ਇਹਦਾ ਮੋੜਵਾਂ ਜਵਾਬ ਮਿਲਣਾ ਇਹ ਤੈਅ ਹੈ, ਕਿਉਂਕਿ ਲੋਕਾਂ ਨੇ ਡੰਕੇ ਦੀ ਚੋਟ ਤੇ ਵੋਟ ਪਾਈ ਸੀ। ਤਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਐਮਐਲਏ ਸਾਹਿਬ ਉੱਥੇ ਨਹੀਂ ਪਹੁੰਚਦੇ, ਲੋਕਾਂ ਦੀ ਸੁਣਵਾਈ ਨਹੀਂ ਕਰਦੇ ਜਾਂ ਸੁਣਦੇ ਨਹੀਂ, ਤਾਂ ਭਾਈ ਫਿਰ ਆਉਣ ਵਾਲਾ ਸਮਾਂ ਤੁਹਾਡੇ ਲਈ ਢਿੱਲਾ ਪੈ ਜਾਣਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ, ਅੱਜ ਦੀ ਵੀਡੀਓ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀਆਂ ਉਹਨਾਂ ਗੱਡੀਆਂ ਦਾ ਬਾਰੇ ਜ਼ਿਕਰ ਕੀਤਾ ਗਿਆ, ਦੱਸਿਆ ਗਿਆ ਵੈ, ਜਿਹੜੀਆਂ ਕਿ ਕਰੋੜਾਂ ਰੁਪਈਆਂ ਦੀਆਂ ਮਾਲੀਅਤ ਦੀਆਂ ਵੈ, ਕਿ ਉਹਨਾਂ ਦੀ ਅਗਰ ਰਕਮ ਦਾ ਖਮਿਆਜ਼ਾ ਲਾਇਆ ਜਾਏ ਜਾਂ ਅੰਦਾਜ਼ਾ ਲਾਇਆ ਜਾਏ ਤੇ ਉਹ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਜਿਹੜੀਆਂ ਕਿ ਸਿਰਫ ਨਸ਼ਾ ਤਸਕਰੀ ਦੇ ਕੰਮ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਸੀ। ਨਾਲ ਹੀ ਨਾਲ ਉਹਨਾਂ ਗੱਡੀਆਂ ਦਾ ਫਾਇਦਾ ਇਹ ਸੀ ਕਿ ਉਹਨਾਂ ਗੱਡੀਆਂ ਨੂੰ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਸੀ ਤੇ ਉਹਨਾਂ ਗੱਡੀਆਂ ਨੂੰ ਕੋਈ ਵੀ ਚੈੱਕ ਨਹੀਂ ਕਰਦਾ। ਇਸ ਕਰਕੇ ਉਹ ਗੱਡੀਆਂ ਜਿਹੜਾ ਨਸ਼ਾ ਤਸਕਰੀ ਦੇ ਕੰਮ ਵਿੱਚ ਇਸਤੇਮਾਲ ਹੁੰਦੀਆਂ ਸੀ, ਨਸ਼ਾ ਸਮਗਲਿੰਗ ਵਾਸਤੇ ਇਸਤੇਮਾਲ ਹੁੰਦੀਆਂ ਸੀ। ਕਿਉਂਕਿ ਵੀਰੋ, ਬਿਕਰਮ ਸਿੰਘ ਮਜੀਠੀਆ ਜਦੋਂ ਨਸ਼ੇ ਦਾ ਕੰਮ ਕਰਦੇ ਸੀ, ਉਦੋਂ ਸੁਖਬੀਰ ਸਿੰਘ ਬਾਦਲ ਆਪਣੇ ਪੂਰੇ ਇਕਤਦਾਰ ਦੇ ਵਿੱਚ ਸੀ, ਇਹਨਾਂ ਦੀ ਪਾਰਟੀ ਇਕਤਦਾਰ ਦੇ ਵਿੱਚ ਸੀ, ਸਾਰੇ ਇਖਤਿਆਰਾਤ ਇਹਨਾਂ ਦੇ ਹੱਥ ਦੇ ਵਿੱਚ ਸੀ। ਇਸ ਕਰਕੇ ਜਿਹੜੀਆਂ ਸਰਕਾਰੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਸੀ, ਉਹ ਸਾਰੀਆਂ ਹੀ ਨਸ਼ਾ ਤਸਕਰੀ ਦੇ ਕੰਮ ਵਿੱਚ ਇਸਤੇਮਾਲ ਹੁੰਦੀਆਂ ਸੀ। ਈਵਨ ਕਿ ਕਿਹਾ ਜਾਂਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਹੈਲੀਕਾਪਟਰ ਨੂੰ ਵੀ ਨਸ਼ਾ ਤਸਕਰੀ ਦੇ ਕੰਮ ਦੇ ਵਿੱਚ ਇਸਤੇਮਾਲ ਕਰਦਾ ਹੁੰਦਾ ਸੀ। ਯਾਨੀ ਕਿ ਬਿਕਰਮ ਸਿੰਘ ਮਜੀਠੀਆ ਕਿੱਡਾ ਵੱਡਾ ਨਸ਼ਾ ਤਸਕਰੀ ਦਾ ਸਮਗਲਰ ਸੀ ਕਿ ਉਹਨੇ ਦੇਖ ਲਓ ਕਿ ਆਪਣੇ ਜਿਹੜੇ ਸਰਕਾਰੀ ਰਿਸੋਰਸ ਸੀ, ਸਰਕਾਰੀ ਜਿਹੜੀਆਂ ਚੀਜ਼ਾਂ ਸੀ, ਉਹ ਵੀ ਨਸ਼ਾ ਤਸਕਰੀ ਵਾਸਤੇ ਇਸਤੇਮਾਲ ਕਰਦਾ ਰਿਹਾ ਵੈ। ਇਸੇ ਕਰਕੇ ਤੇ ਹੁਣ ਕਹਿੰਦੇ ਆ ਕਿ ਬਿਕਰਮ ਸਿੰਘ ਮਜੀਠੀਆ ਦਾ ਬਾਹਰ ਆਉਣਾ ਬਹੁਤ ਮੁਸ਼ਕਿਲ ਹੈ, ਕਿਉਂ ਕਿ ਇਹਦੇ ਖਿਲਾਫ ਜਿਹੜੇ ਸਬੂਤ ਨਾ, ਚਾਰ ਚਾਰ ਬਕਸੇ ਉਹ ਭਰੇ ਜਾ ਰਹੇ ਆ ਇਹਨਾਂ ਦੇ ਖਿਲਾਫ ਸਬੂਤਾਂ ਦੇ, ਯਾਨੀ ਕਿ ਜਿਹੜੀ ਨਵੀਂ ਚਾਰਜ ਸ਼ੀਟ ਦਾਇਰ ਕੀਤੀ ਆ, ਉਹਦੇ ਵਿੱਚ ਜਿਹੜੇ ਸਬੂਤ ਦਿੱਤੇ ਜਾਣਗੇ, ਉਹ ਚਾਰ ਚਾਰ ਬਕਸਿਆਂ ਦੇ ਵਿੱਚ ਭਰ ਕੇ ਆਉਣਗੇ ਕਿ ਬਿਕਰਮ ਸਿੰਘ ਮਜੀਠੀਆ ਦਾ ਹੁਣ ਬਾਹਰ ਆਉਣਾ ਬਹੁਤ ਮੁਸ਼ਕਿਲ ਹੈ। ਨਾਲ ਹੀ ਨਾਲ ਜਿਹੜੀ ਕਿ ਇਹਨਾਂ ਦੇ ਭੈਣ ਹਰਸਿਮਰਤ ਕੌਰ ਜਾਂ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਇਹਦੇ ਹੱਕ 'ਚ ਬਿਆਨ ਦਿੰਦੇ ਸੀ, ਜਾਂ ਫਿਰ ਦੂਸਰੇ ਜਿਹੜੇ ਚੰਨੀ ਵਰਗੇ ਜਾਂ ਖੇਰਾ ਵਰਗੇ ਜਿਹੜੇ ਕਿ ਕਹਿੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਫੜ ਕੇ ਮੁੱਖ ਮੰਤਰੀ ਪੰਜਾਬ ਨੇ ਬਹੁਤ ਹੀ ਮਾੜਾ ਕੀਤਾ ਵਾ, ਹੁਣ ਉਹਨਾਂ ਦਾ ਵੀ ਨੰਬਰ ਲੱਗ ਜਾਣਾ, ਕਿਉਂਕਿ ਮੁੱਖ ਮੰਤਰੀ ਪੰਜਾਬ ਸਾਹਿਬ ਇਹ ਕਹਿ ਰਹੇ ਆ ਕਿ ਮੈਂ ਕਿਸੇ ਨੂੰ ਨਹੀਂ ਛੱਡਣਾ, ਜਿੰਨੇ ਵੀ ਪੰਜਾਬ ਦਾ ਨੁਕਸਾਨ ਕੀਤਾ ਉਹ ਸਾਰੇ ਹੀ ਬਰਾਬਰ ਦੇ ਸ਼ਾਮਲ ਹੈ ਤੇ ਉਹਨਾਂ ਸਭ ਨੂੰ ਸਜ਼ਾ ਮਿਲੇਗੀ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।